ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਬਾਈ ਦਾ ਨਾਮ ਜੋਬਨ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਦੋ ਨਗ ਗਾਵਾਂ ਦੇ ਵਿੱਚ ਬਿਲਕੁਲ ਤਾਜ਼ੀਆਂ ਸੂਈਆਂ ਤੇ ਇੱਕ ਜਿਹੜੀ ਮੱਝ ਹੈ, ਇਹ ਵੀ ਦੋਸਤੋ ਬਿਲਕੁਲ ਤਾਜ਼ੀ ਸੂਈ ਹੈ ਜੀ। ਪ੍ਰੋਪਰ ਡਿਟੇਲ ਸਾਰੀ ਇਹਨਾਂ ਪਸ਼ੂਆਂ ਦੀ ਆਪਾਂ ਬਾਈ ਜੋਬਨ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਵੀਰਾਂ ਨੂੰ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਫੇਸਬੁੱਕ ਤੇ ਇੰਸਟਾਗ੍ਰਾਮ ਵਾਲੇ ਵੀਰਾਂ ਨੂੰ ਬੇਨਤੀ ਹੈ, ਚੈਨਲ ਨੂੰ ਲਾਈਕ ਕਰੋ, ਕਮੈਂਟ ਸ਼ੇਅਰ ਕਰੋ ਤੇ ਫੋਲੋ ਕਰੋ ਜੀ। ਵੀਰ ਨਾਲ ਆਪਾਂ ਗੱਲਬਾਤ ਕਰਦੇ ਹਾਂ, ਤੁਸੀਂ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਬਾਈ ਜੋਬਨ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ?
ਵਧੀਆ ਜੀ, ਵਧੀਆ ਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਚੱਲੀ ਜਾਂਦਾ ਜੀ।
ਐਤਕੀਂ ਥੋੜਾ ਟਾਈਮ ਪੈ ਗਿਆ।
ਉਹ ਮਾਲ ਆਉਂਦਾ, ਫਿਰ ਮਾਲ ਵਿਕ ਜਾਂਦਾ ਜੀ। ਤੁਹਾਨੂੰ ਫੋਨ ਲਾ ਤੁਸੀਂ ਉਹਦੇ ਨਾਲ ਆਖਿਆ ਵੀ ਸ਼ਾਮਾਂ ਨੂੰ ਬਣਾਵਾਂਗੇ ਤੇ ਸ਼ਾਮ ਫੇਰ ਡੰਗਰ ਵਿਕ ਜੇ।
ਠੀਕ ਹੈ ਜੀ।
ਤੇ ਫਿਰ ਕੱਲ ਇਕੱਠੀਆਂ ਕੀਤੀਆਂ ਜੀ।
ਠੀਕ ਹੈ ਜੀ।
ਹਾਂਜੀ।
ਐਡਰੈਸ ਬੋਲ ਦਈਏ ਆਪਣਾ ਇੱਕ ਵਾਰੀ ਵੀਡੀਓ ਸ਼ੁਰੂ ਕਰਨ।
ਪਿੰਡ ਚਾਟੀਵਿੰਡ, ਸ਼ਹਿਰ ਅੰਮ੍ਰਿਤਸਰ, ਤਹਿਸੀਲ ਅੰਮ੍ਰਿਤਸਰ।
ਹਾਂਜੀ।
ਫੋਨ ਨੰਬਰ ਹੈਗਾ 90418 74966, ਨਾਂ ਜੋਬਨ ਜੀ।
ਨਾਂ ਜੋਬਨ।
ਹਾਂਜੀ।
ਦੋ ਗਾਵਾਂ ਤੇ ਇੱਕ ਮੱਝ ਹੈ।
ਦੋ ਗਾਵਾਂ ਇੱਕ ਮੱਝ ਜੀ।
ਹਾਂ, ਸਾਰੇ ਬਹੁਤ ਤਿੰਨੇ ਤਾਜ਼ੇ ਸੀ।
ਹਾਂ, ਸੂਈਆਂ ਸੂਈਆਂ ਤਿੰਨੇ।
ਠੀਕ ਹੈ ਜੀ। ਸ਼ੁਰੂ ਕਰੀਏ ਇਸ ਗਾਂ ਤੋਂ, ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ ਇਹ ਗਾਂ ਦਾ ਸੂਆ ਕਿੰਨਾ।
ਇਹ ਸੂਆ ਵੀ ਜੀ ਦੂਸਰਾ ਸੂਆ ਏ।
ਹਾਂਜੀ।
ਦੁੱਧ ਗਾਂ ਕੋ ਜਿਹੜਾ ਹਾਜ਼ਰ ਦੁੱਧ ਹੋਊਗਾ 18 ਕਿਲੋ ਹੋਊਗਾ, ਆਪਾਂ ਫਿਰ ਵੀ 16 ਕਿਲੋ ਕਰਕੇ ਦੇਣੀ ਵੱਛੀ ਅਗਲੇ ਨੂੰ।
ਹਾਂਜੀ। 16 ਕਿਲੋ ਦੀ ਗਾਰੰਟੀ ਹੈ ਨਾ।
16 ਕਿਲੋ ਇਸ ਦੁੱਧ ਕੰਡੇ ਤੇ ਮਿਣ ਕੇ, ਲੀਟਰ ਨਾਲ ਮਿਣ ਕੇ ਦੇ ਦਾਂਗੇ। ਚਲਾ ਪੁੱਤ।
ਠੀਕ ਹੈ ਜੀ। 16 ਕਿਲੋ ਮੰਨ ਕੇ ਕੋਈ ਵੀਰ ਭੈਣ ਭਰਾ ਸੌਦਾ ਕਰ ਲੇ। 18 ਕਿਲੋ ਦਾ ਵੈਸੇ ਜਿਹੜਾ ਆ ਵਿਖਾਵਾ ਕਰਨ ਡਈ ਹੈ, 18 ਕਿਲੋ ਦਾ ਕਰਦੀ ਹੈ। ਅਡਰ ਕੁਆਲਿਟੀ ਜਿਹੜੀ ਬਹੁਤ ਜ਼ਬਰਦਸਤ ਤਿਆਰ ਕੀਤੀ ਹੈ, ਥਣਾਂ ਦੀ ਕੁਆਲਿਟੀ ਚੈੱਕ ਕਰਾ ਦੂੰਗਾ। ਤਾਜੀ ਸੂਈ ਹੈ, ਬੱਚਾ ਤੇ ਮਗਰ ਬੱਚਾ ਜੀ। ਆ ਲਓ ਦੋਸਤੋ, ਵੀਡੀਓ ਬਣਾਉਣ ਦਾ ਟਾਈਮ ਜਿਹੜਾ ਵਾ 3 ਵਜੇ ਦਾ ਟਾਈਮ ਸ਼ਾਮਾਂ ਦਾ ਵੀਡੀਓ ਬਣਾਉਂਦਾ ਦੋਸਤੋ। ਚਵਾਈ ਤੇ ਚਵਾਈ ਆਪਾਂ ਵੀਰ ਨੂੰ ਪੁੱਛਣੀ।
ਇੱਕ ਥਾਂ ਤੁਹਾਨੂੰ ਵਿਖਾਇਆ ਭਾਈ ਇਧਰ ਮੜਾਇਆ।
ਚਵਾਈ ਜੋਬਨ ਵੀਰ ਕਿੰਨੇ ਵਜੇ ਕੀਤੀ ਜੀ?
ਚਵਾਈ ਵੀਰ ਜੀ ਫਿਰ ਦੀ 5 ਵਜੇ ਦੀ ਜੀ।
5 ਵਜੇ ਦੀ ਸਵੇਰ ਦੀ ਚਵਾਈ ਦੋਸਤੋ। ਥਣਾਂ ਆ ਗਾਂ ਦੇ ਥਣ ਵੇਖੋ, ਮੱਝਾਂ ਨਾਲੋਂ ਵੀ ਵੱਧ ਕੇ ਥਣ ਜੀ ਦੋਸਤੋ।
ਬਾਕੀ ਠੰਡੀ ਠੁੰਡੀ ਜੀ।
ਸੀਲ ਸਲੱਗ ਪੂਰੀ ਆ। 3 ਵਜੇ ਦਾ ਟਾਈਮ ਹੈ, 5 ਵਜੇ ਸਵੇਰ ਦੀ ਮਾਰਨਿੰਗ ਟਾਈਮ ਦੀ ਜਿਹੜੀ ਚਵਾਈ ਆ, ਤੇ ਤੁਸੀਂ ਟਾਈਮ ਆਪ ਨੋਟ ਕਰ ਲਿਓ। ਜਿਹੜੇ ਵੀਰ ਨੇ ਖਰੀਦਣੀ ਆ ਤਸੱਲੀ ਕਰ ਲਿਓ ਆਪਣੀ, ਚੋ ਕੇ ਇੱਕ ਟਾਈਮ ਦੋ ਟਾਈਮ ਚੋ ਕੇ ਬੇਸ਼ੱਕ। ਤੇ ਜੇ ਕੋਈ ਵੀਰ ਵੀਡੀਓ ਦੂਰ ਤੋਂ ਵੇਖਦਾ ਤੇ ਆਪਣੀ ਬੇਸ਼ੱਕ ਵੀਡੀਓ ਕਾਲ ਤੇ ਚਵਾਈ ਕਰਾ ਸਕਦੇ ਹੋ। ਲਓ ਜੀ ਦੋਸਤੋ, ਪੂਰਾ ਨਿੱਗਰ ਤੇ ਪੂਰਾ ਫਸਵਾਂ ਹਵਾਨਾ ਵੇਖੋ ਤਿਆਰ ਹੈ ਗਾਂ ਦਾ। ਆਹ ਕਰੋ ਜੀ ਚੈੱਕ।
ਦੋਸਤੋ, ਥਣਾਂ ਦੀ ਕੁਆਲਿਟੀ ਜਿਹੜੀ ਹੈ, ਜੀ ਕਰਦਾ ਬਾਰ-ਬਾਰ ਥਣ ਵਿਖਾਈ ਜਾਵਾਂ ਤੁਹਾਨੂੰ। ਆ ਵੇਖੋ ਨਾੜਾਂ ਵੇਖੋ ਹਵਾਨੇ ਦੇ। ਇਹਦੇ ਮਗਰ ਜੋਬਨ ਬੱਚਾ ਵੱਛਾ ਮਗਰ ਦੋਸਤੋ ਵੱਛਾ, ਸੇਮ ਕਲਰ ਵੇਖ ਲਓ ਗਾਂ ਦਾ ਤੇ ਬੱਚੇ ਦਾ ਪ੍ਰਿੰਟ ਇੱਕੋ ਜਿਹਾ ਜੀ।
ਮਗਰ ਵਿੱਚ ਹੀ ਵੱਛਾ ਉਹਦਾ। 16 ਕਿਲੋ ਦੁੱਧ ਵਿੱਚ ਮਿਣ ਕੇ ਦਾਂਗੇ ਲੀਟਰ ਨਾਲ, ਉਹਦਾ ਭਾਵੇਂ 18 ਕਿਲੋ ਕਹੀਏ, 19 ਕਿਲੋ ਕਹੀਏ।
ਠੀਕ ਹੈ ਜੀ।
ਦੁੱਧ 22 23 ਕਿਲੋ ਦੇ ਦੂਗੀ, ਜੇ ਮੈਲਾ ਮੂਲਾ ਮਾਰ ਗਿਆ। ਸੂਈ ਨੂੰ ਸਾਰੇ 11 12 ਦੇਣਾ।
11 12 ਦਿਨ ਹੋ ਗਏ ਨਾ?
ਹਾਂਜੀ।
ਸੂਈ ਨੂੰ। ਮੁੱਲ ਕਿੰਨਾ ਕਰਨਾ ਦਾ ਜੋਬਨ?
ਮੁੱਲ 40,000 ਦੀ ਗਾਂ ਦੇ ਦਾਂਗੇ।
ਕਿੰਨਾ ਕੁ ਮਾਨ ਤਾਨ ਸਰ?
2000 ਰੁਪਏ ਦਾ ਹੋ ਜਾਊਗਾ।
38,000?
ਹਾਂ।
ਹੈਗੀ ਕਿ ਜੈਸ ਕੋਈ ਹੋਰ?
ਬਾਕੀ ਕੋਈ ਭੈਣ ਭਰਾ ਫੋਨ ਲਾਵੇ, ਫੋਨ ਤੇ ਕਰ ਲਾਂਗੇ।
ਅੱਛਾ ਜੀ।
ਹਾਂ।
ਉਮੀਦ ਕਿੰਨੀ ਕੁ ਆਪਾਂ ਵੀ ਦੇ ਆਪਾਂ ਕਿੱਥੋਂ ਤੱਕ ਜਿਹੜਾ ਜਾਇਜ਼ ਜਿਹਾ ਮੁੱਲ ਕਰ ਦਈਏ?
1000 ਦਾ ਹੋ ਜਾਊਗਾ।
37,000 ਹੋ ਗਿਆ। ਠੀਕ ਹੈ ਜੀ। ਲਓ ਜੀ ਦੋਸਤੋ, ਡਿਮਾਂਡ ਹੈ ਵੀਰ ਨੇ 40,000 ਰੁਪਈਆ ਰੱਖੀ, 37,000 ਦੇ ਵਿੱਚ ਤੁਹਾਡਾ ਆਇਆਂ ਗਿਆਂ ਦਾ ਮਾਨ ਤਾਨ ਛੋੜ ਛੱਪਾ ਮੌਕੇ ਤੇ ਜ਼ਰੂਰ ਹੋਊਗਾ। ਮੁੱਲ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ। ਦੁੱਧ ਦੋਸਤੋ 16 ਕਿਲੋ ਜਿਹੜਾ ਚਵਾਈ ਵਾਲਾ ਵੀਰ ਦੇ ਕਹਿਣ ਮੁਤਾਬਕ ਤਿਆਰ ਆ।
ਛੱਟਾ ਹੋਵੇ, ਕੋਈ ਥਣ ਘੱਟ ਵੱਧ ਹੋਵੇ, ਕੋਈ ਚੋਣ ਡੋਕਲ ਹੋਵੇ, ਵੰਗਾ ਵੀ ਨਹੀਂ ਪਾਉਣਾ, ਇਦਾਂ ਚੋ ਲੈਣੀ ਹੈ ਬੱਚਾ ਛੱਡ ਕੇ।
ਹਾਂਜੀ, ਹਾਂਜੀ, ਠੀਕ ਹੈ ਜੀ, ਬਿਨਾਂ ਵੰਗੇ ਤੋਂ ਮਿਲਦੀ ਹੈ।
ਬਿਨਾਂ ਵੰਗੇ ਦੋਵੇਂ ਬੰਦੇ ਬਹਿ ਕੇ।
ਹਾਂ ਦੋਸਤੋ, ਕੋਈ ਇਹ ਨਾ ਵੀਰ ਕਹੇ ਕਿ ਸਾਹੀਵਾਲ ਗਰਮ ਹੁੰਦੀਆਂ ਵਾ, ਬਿਨਾਂ ਵੰਗੇ ਤੋਂ ਮਿਲਦੀ ਜੇ। ਤਸੱਲੀ ਤੁਸੀਂ ਆਪ ਆਪਣੀ ਕਰ ਲਿਓ ਜੀ। ਧਾਰਾਂ ਤੁਹਾਨੂੰ ਮਰਵਾ ਦੂੰਗਾ ਐਂਡ ਤੇ ਵੀਡੀਓ ਦੇ ਵਿੱਚ। ਹਾਂ ਜੋਬਨ, ਮੱਝ ਬਾਰੇ ਦੱਸੀਏ।
ਮੈਂ ਸੂਈ ਨੂੰ ਅੱਜ ਕੋਈ ਚੌਥਾ ਪੰਜਵਾਂ ਦਿਨ ਜੇ।
ਹਾਂਜੀ।
ਮੈਂ ਕੋਈ ਬਵਾ ਲਾ ਲੇ, ਕੋਈ ਦੁੱਧ ਲਾ ਲੇ।
ਅੱਛਾ ਜੀ।
ਦੁੱਧ 12 ਕਿਲੋ ਹੋਊਗਾ ਮੈਂ ਕੋਲ।
12 ਕਿਲੋ ਹੋਣਾ ਜਿਹੜਾ ਮੌਕੇ ਤੇ ਤਿਆਰ ਹੈ ਜੀ।
ਚਵਾ ਕੇ ਦੇਣਾ, ਉਹ ਦੁੱਧ ਦੇਣਾ 12 ਕਿਲੋ।
ਠੀਕ ਹੈ ਜੀ। ਸੂਆ ਕਿੰਨਵਾਂ ਸੂਈ?
ਸੂਆ ਮੈਂ ਤੀਜਾ ਹੋਊਗਾ।
ਤੀਜਾ ਸੂਆ ਜੀ, ਹੈ ਨਾ। ਆ ਲਓ ਜੀ, ਚੈੱਕ ਕਰ ਲਓ, ਰਾਜੀ ਆ ਪੂਰੀ, ਕੱਦ ਕਾਠ ਵੇਖ ਲਿਓ ਮੈਂਹ ਦਾ। ਬੱਚਾ ਇਹਦੇ ਮਗਰ ਜੋਬਨ ਕੱਟਾ?
ਮਗਰ ਕੱਟਾ ਯਾਰ।
ਆ ਜੇ ਕੱਟਾ ਦੋਸਤੋ ਇਹਦੇ ਮਗਰ।
ਨਾੜੂ ਲਾਲ ਜੇ ਥੱਲੇ।
ਠੀਕ ਹੈ ਜੀ। ਆ ਕਰੋ ਜੀ ਚੈੱਕ। ਸੂਆ ਦੋਸਤੋ ਤੁਹਾਡੇ ਸਾਹਮਣੇ ਆ, ਡਿਪੈਂਡ ਕਰਦੀ ਹੈ ਗੱਲ, ਜਿੱਦਾਂ ਮਰਜ਼ੀ ਤੁਸੀਂ ਵੀ ਚੈੱਕ ਕਰ ਲਿਓ, ਆਪਣੀ ਤਸੱਲੀ ਕਰ ਲਿਓ। ਲਿਆਓ ਜੀ। ਚਾਰੇ ਥਣ ਨਿਖੜਵੇਂ ਲੱਗੇ, ਗੈਪ ਦੇ ਵਿੱਚ ਕੋਈ ਫੋਟ ਛਾਂਗ ਨਹੀਂ ਨਾਲ ਲੱਗੀ, ਚੈੱਕ ਕਰ ਲਿਓ। ਅੱਛਾ ਜੋਬਨ, ਚਵਾਈ ਚਵੂਈ ਧਾਰਾਂ ਚਾਰੇ ਥਣਾਂ ਚ ਐਂ ਬਰਾਬਰ
ਕੋਈ ਥਣ ਘੱਟ ਵੱਧ ਹੋਵੇ ਮੈਂਹ ਦਾ, ਕੋਈ ਭੂਰ ਛੱਟਾ ਹੋਵੇ।
ਲਓ ਜੀ, ਕਰ ਲਓ ਚੈੱਕ। ਵੇਖੋ ਜੀ, ਬੱਚਾ ਲਾ ਕੇ ਧਾਰਾਂ ਮਰਵਾ ਹੀ ਦਈਏ ਜੋਬਨ। ਆ ਲਓ ਦੋਸਤੋ, ਧਾਰਾਂ ਬੱਚਾ ਲਾਤਾ ਵੀਰ ਨੇ, ਧਾਰਾਂ ਤੁਹਾਨੂੰ ਮਰਵਾ ਦਿੰਦੇ ਵੀਡੀਓ ਦੇ ਵਿੱਚ, ਚੈੱਕ ਕਰ ਲਿਓ। ਚਲੋ ਧਾਰਾਂ ਦਾ ਇਹ ਥੋੜੀ ਤਸੱਲੀ ਹੋ ਜਾਂਦੀ ਹੈ ਕਿ ਥਣਾਂ ਥੁਣਾਂ ਦੀ
ਦੁੱਧ 12 ਕਿਲੋ ਮਿਣ ਕੇ ਦੁੱਧ ਨਾ ਫੇਰ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ।
ਆ ਲਓ ਜੀ ਦੋਸਤੋ, ਬੱਚਾ ਬਿਲਕੁਲ ਚੁੰਘਣ ਡਿਆ ਤੇ ਮੈਂ ਤੁਹਾਨੂੰ ਮੈਂਹ ਦੀ ਪਸਮਾਈ ਜਿਹੜੀ ਇੱਕ ਨਾ ਵਿਖਾ ਦਿੰਦੇ ਆ। ਆ ਲਓ ਜੀ, ਕਰੋ ਚੈੱਕ ਜੀ।
ਆ ਬੱਚੇ ਮਾੜਾ ਚੜ।
ਲਓ ਜੀ। ਦੋਸਤੋ, ਧਾਰਾਂ ਮਾਰਨ ਦਾ ਇੱਕ ਫਾਇਦਾ ਹੋ ਜਾਂਦਾ ਕਿ ਥਣਾਂ ਦੀ ਵਾਧ ਘਾਟ ਦਾ, ਭੂਰ ਛੱਟੇ ਦਾ ਪਤਾ ਲੱਗ ਜਾਂਦਾ ਵੀਡੀਓ ਦੇ ਵਿੱਚ। ਬਾਕੀ ਤਸੱਲੀ ਜਿਹੜੀ ਕਰਨੀ ਹੈ ਤੁਸੀਂ ਆਪ ਕਰਨੀ ਹੈ ਜੀ।
ਲਓ ਜੀ, ਪਸਮ ਆਈ ਹੈ ਮੱਝ, ਤੁਹਾਨੂੰ ਮੈਂ ਥਣ ਦੇ ਕਰਾਂ ਚੈੱਕ ਕਰਵਾ ਦੇਣਾ। ਵੇਖੋ ਜੀ, ਲੈ ਵੀ।
ਲਓ ਬਾਈ।
ਮਾਰ ਦਿੱਤਾ।
ਮੈਂ 2 ਕਿਲੋ ਗਾੜ ਹੀ ਹੋਊਗੀ ਡੰਗ ਦੀ।
ਮਗਰਲੇ ਥਣਾਂ ਦੀ ਮਾਰ ਲਓ ਜੀ। ਠੀਕ ਹੈ ਜੀ। ਲਓ ਜੀ ਦੋਸਤੋ, ਕਰ ਲਓ ਚੈੱਕ। ਲਓ ਜੀ, ਓਕੇ ਜੀ। ਬਾਈ ਜੋਬਨ, ਮੁੱਲ ਕਿੰਨਾ ਕਰਨਾ?
ਮੁੱਲ 75 ਦੀ ਮੈਂ ਦੇ ਦਾਂਗੇ ਵੀਰ ਜੀ ਆਪਾਂ।
ਕਿੰਨਾ ਕੁ ਮਾਣ ਤਾਣ ਹੋ ਸਕਦਾ?
2000 ਰੁਪਏ ਦਾ ਮਾਨ ਹੋ ਜਾਊਗਾ।
73,000 ਰੁਪਇਆ?
ਹਾਂ।
ਹੈਗੀ ਕਿ ਜੈਸ ਕੋਈ ਹੋਰ?
ਫੋਨ ਲਾ ਦੇ ਕੋਈ ਭੈਣ ਭਰਾ, ਫਿਰ ਕਰ ਲਾਂਗੇ ਫੋਨ।
ਠੀਕ ਹੈ ਜੀ। 75,000 ਰੁਪਇਆ ਡਿਮਾਂਡ, 73,000 ਦੇ ਵਿੱਚੋਂ ਤੁਹਾਡਾ ਆਇਆਂ ਗਿਆਂ ਦਾ ਮਾਨ ਤਾਨ ਛੋਟ ਛੱਪਾ ਜਿਹੜਾ ਮੌਕੇ ਤੇ ਹੋਊਗਾ। ਲਓ ਦੋਸਤੋ, ਗਾਂ ਦੀਆਂ ਧਾਰਾਂ ਤੁਹਾਨੂੰ ਚੈੱਕ ਕਰਵਾ ਦੇਣਾ ਇੱਕ ਵਾਰੀ।
ਕੋਈ ਵੰਗਾ ਨਹੀਂ ਭਾਈ ਪਾਉਣਾ।
ਆ ਲਓ ਜੀ, ਵੇਖ ਲਓ। ਲਓ ਜੀ, ਵੇਖ ਲਓ, ਬੱਚਾ ਲੱਗਾ ਗਾਂ ਦੇ ਨਾਲ, ਉਸੇ ਵੇਲੇ ਗਾਂ ਨੇ ਆਪਣਾ ਜਿਹੜਾ ਦੁੱਧ ਲਾਉਣਾ ਸ਼ੁਰੂ ਕਰ ਦਿੱਤਾ। ਚੈੱਕ ਕਰ ਲਿਓ। ਆ ਲਓ ਜੀ।
ਉਹ ਬੱਚਾ ਜਲਦੀ।
ਵੇਖ ਲਓ ਜੀ, ਬੱਚੇ ਨੂੰ ਪੂਰਾ ਗਾਂ ਹੈ ਚੰਗੀ ਤਰ੍ਹਾਂ ਚੱਟਦੀ ਜੇ। ਕੋਈ ਵੀਰ ਇਹ ਨਾ ਗੱਲ ਕਵੇ ਕਿ ਕਿੱਦਾਂ ਦਾ ਕੀ ਹਿਸਾਬ ਕਿਤਾਬ ਹੈ, ਬੱਚਾ ਲਾਵਾਂ ਲੱਗਾ ਜਾਂ ਕੁਝ ਵੀ ਹੈ। ਕਈ ਵੀਰ ਮੈਨੂੰ ਬੜੇ ਫੋਨ ਕਰਦੇ, ਮੁੜ ਕੇ ਮੈਨੂੰ ਜਵਾਬ ਦੇਣੇ ਔਖੇ ਹੋ ਜਾਂਦੇ। ਆਪਣੀ ਚੈੱਕ ਤਸੱਲੀ ਆਪਣੀ ਕਰ ਲਓ। ਆ ਲਓ ਜੀ, ਵੇਖ ਲਓ, ਤੁਹਾਡੇ ਸਾਹਮਣੇ ਆ ਜੀ। ਬੱਚਾ ਲਾਤਾ ਗਾਂ ਦੇ ਨਾਲ ਐ, ਗਾਂ ਬੱਚੇ ਦਾ ਤੇਹ ਪੂਰਾ ਕਰਦੀ ਜੀ। ਤੇ ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਿੰਦੇ ਆ। ਆ ਲਓ ਜੀ, ਵੇਖੋ ਜੀ।
ਕੋਈ ਵੰਗਾ ਵੰਗਾ ਨਹੀਂ ਭਾਈ ਪਾਉਣਾ ਗਾਂ ਨੂੰ।
ਲਓ ਜੀ, ਕਰੋ ਜੀ ਚੈੱਕ। ਮਗਲੇ ਥਣਾਂ ਦੀ ਮਾਰ ਦੇ ਜੀ। ਆ ਲਓ ਜੀ, ਓਕੇ ਜੀ, ਧੰਨਵਾਦ ਜੀ। ਬਾਈ ਜੋਬਨ, ਇਸ ਗਾਂ ਬਾਰੇ ਦੱਸੀਏ ਜਿਹੜੀ ਇਹ HF ਨਾਲ ਕ੍ਰੋਸ।
ਇਹ ਗਾਂ ਵੀਰ ਜੀ ਅੱਜ ਹੀ ਆਈ ਹੈ ਸਵੇਰੇ। ਉਹਦਾ ਪਾਉਣੀ ਦਾ ਅਗਲੀ ਵੀਡੀਓ ਤੇ ਹੀ।
ਅੱਛਾ ਜੀ।
ਤੇ ਬਸ ਤੁਸੀਂ ਆਖਿਆ ਪਾ ਦੀ, ਵੇਖੀ ਹੋਊਗੀ ਜਾਂ ਵਿਕ ਜੂ ਜਾਂ ਫਿਰ ਅਗਲੀ ਵੀਡੀਓ ਪਾ
ਆ ਚਲੋ ਅੱਛਾ, ਜਿਹੜੇ ਕਿਸੇ ਵੀਰ ਭਰਾ ਨੂੰ ਪਸੰਦ ਆਊ ਤੇ ਆਪਣਾ ਸੌਦਾ ਕਰ ਲਓ।
ਤੇ ਸਵੇਰੇ 10:30 ਵਜੇ ਦੀ ਗਾਂ ਚੋ ਕੇ ਲੱਥੀ ਆ।
ਠੀਕ ਹੈ ਜੀ।
ਤੇ ਦੁੱਧ 12 ਕਿਲੋ ਹੋਊਗਾ ਦੁੱਧ ਤੋਂ, ਮਗਰ ਇਹਦੇ ਵੱਛੀ ਏ।
ਮਗਰ ਵੱਛੀ ਹੈ ਜੀ?
ਹਾਂਜੀ।
ਸੂਆ ਕਿੰਨਵਾਂ ਸੂਈ ਜੋ?
ਸੂਆ ਵਿੱਚ ਦੂਸਰਾ ਏ।
ਦੂਜਾ ਸੂਆ ਸੂਈ ਹੈ, ਬੱਚਾ ਮਗਰ ਵੱਛੀ ਤੇ ਆ, ਚੈੱਕ ਕਰ ਲਓ। ਤੇ ਹੁਣ ਜਿਹੜਾ ਦੁੱਧ ਮੌਕੇ ਦਾ ਕਿੰਨਾ ਦੱਸਿਆ?
ਹੁਣ ਦੁੱਧ 12 ਕਿਲੋ ਆਪਾਂ ਹੁਣ ਕੱਲ ਸ਼ਾਮੀ ਉਹਨਾਂ ਚੋਈ, ਮਗਲੇ ਘਰਾਂ ਸਵੇਰੇ ਆਪਾਂ ਚੋ ਕੇ ਲਿਆਂਦੀ ਆ।
ਲਓ ਜੀ, ਚੈੱਕ ਕਰ ਲਓ। ਵੀਰ ਕਹਿੰਦਾ ਵੀ ਚੁਆਈ ਕੀਤੀ ਜੋ, 12 ਕਿਲੋ ਦੇ ਲਾਗੇ ਬੰਨੇ ਦੁੱਧ ਤਿਆਰ ਹੋਊਗਾ ਜੀ। ਸੂਆ ਦੂਜਾ ਸੂਈ ਹੈ ਗਾਂ ਦੀ। ਵੇਖੋ ਕੱਦ ਕਾਠ ਗਾਂ ਦਾ ਚੈੱਕ ਕਰ ਲਿਓ। ਲਓ ਜੀ, ਕਰੋ ਚੈੱਕ ਜੀ।
ਚੰਗਾ।
ਆ ਲਓ ਜੀ, ਦੇਖੋ ਦੋਸਤੋ, ਪੂਰੀ ਮੈਂ ਨਾ ਸ਼ੌਕੀਨ ਵੱਛੀ ਹੈ ਜੀ। ਆ ਲਓ ਜੀ, ਕਰ ਲਓ ਚੈੱਕ। ਲਓ ਜੀ, ਕਰੋ ਜੀ ਚੈੱਕ। 12 ਲੀਟਰ ਦੁੱਧ ਮੌਕੇ ਦਾ ਦੋਸਤੋ ਤਿਆਰ ਹੈ ਜੀ।
12 ਕਿਲੋ। ਸੌਦਾ ਕਰ ਲਏ ਕੋਈ ਵੀਰ ਭਰਾ, ਚਵਾ ਕੇ ਵੀ ਦੇ ਦਾਂਗੇ ਦੁੱਧ 12 ਕਿਲੋ ਇੱਥੋਂ।
ਚਵਾ ਕੇ ਦੇਵਾਂਗੇ, ਹੈ ਨਾ ਜੀ?
ਹਾਂ, ਕੋਈ ਥਣ ਘੱਟ ਵੱਧ ਹੋਵੇ, ਕੋਈ ਭੂਰ ਛੱਟਾ ਵੀ, ਉਹਦੀ ਗਾਰੰਟੀ ਹੋਊ।
ਇਹਦਾ ਮੁੱਲ ਕੀ ਕਰਨਾ ਜੋਬਨ?
ਇਹ ਆਪਾਂ 30,000 ਦੀ ਗਾਂ ਦੇਣੀ।
30,000 ਦੀ?
ਹਾਂ।
ਕਿੰਨਾ ਕੁ ਮਾਨ ਤਾਣ ਸਾਡਾ ਇਹ ਚ?
ਇਹ ਚੋਂ ਮਾਨ 2000 ਦਾ ਹੋਣਾ ਜੀ।
2000 ਦਾ, 28,000 ਦੀ?
28,000 ਦੀ ਦੇਣਾ।
ਠੀਕ ਹੈ ਜੀ। ਡਿਮਾਂਡ 30,000, 28,000 ਦੇ ਵਿੱਚੋਂ ਤੁਹਾਡਾ ਆ ਕਹਿੰਦਾ ਮਾਨ ਤਾਨ ਛੋਟ ਛੱਪਾ ਜ਼ਰੂਰ ਹੋਊਗਾ। ਤਿੰਨ ਨਗ ਦਿਖਾਏ, ਤਿੰਨੇ ਸੂਏ ਸਵਾਏ, ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਆਪਣੀ ਜ਼ਰੂਰ ਕਰਿਆ ਕਰੋ।
ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਚਾਟੀਵਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਨਾਮ ਬਾਈ ਦਾ ਜੋਬਨ ਹੈ, ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ।
ਫੋਨ ਨੰਬਰ ਜੀ ਹੈਗਾ 90418 74966, ਨਾਂ ਜੋਬਨ, ਪਿੰਡ ਚਾਟੀਵਿੰਡ, ਸ਼ਹਿਰ ਅੰਮ੍ਰਿਤਸਰ, ਸਿਗੜੀ ਅੰਮ੍ਰਿਤਸਰ।
ਓਕੇ ਜੀ, ਧੰਨਵਾਦ।
ਬਾਕੀ ਇਹ ਡੰਗਰੇ ਉਹ ਤਿੰਨੇ ਡੰਗਰ ਕੋਲ ਹੈ, ਇਹਨਾਂ ਡੰਗਰਾਂ ਤੋਂ ਕੋਈ ਵੀਰ ਪੁੱਛੇ।
ਓਕੇ ਜੀ, ਧੰਨਵਾਦ ਜੀ।